ਕੋਈ ਕਬਰਾਂ ਤੇ ਦੌੜਿਆ ਫਿਰਦਾ, ਕੋਈ ਮੂਰਤਾਂ ਦੀ ਪੂਜਾ ਕਰੀ ਜਾਂਦਾ, ਕੋਈ ਦੀਵੇ ਜਗਾਈ ਜਾਂਦਾ ਕਬਰਾਂ ਤੇ। ਜਿਨ੍ਹਾਂ ਦਾ ਸਿਧਾਂਤ ਹੈ ਉਹਨਾਂ ਨੂੰ ਮੁਬਾਰਕ, ਸਾਨੂੰ ਕੋਈ ਤੰਗੀ ਨਹੀਂ। ਕਬਰਾਂ ਵਾਲੇ ਕਬਰਾਂ ਪੂਜਣ, ਮੂਰਤਾਂ ਵਾਲੇ ਮੂਰਤਾਂ ਪੂਜਣ। ਤੂੰ ਸਿੱਖਾਂ ਘਰ ਪੈਦਾ ਹੋਇਆ ਹੈ, ਸ਼ਰਮਲਾ ਸੁੱਟੀ ਊ, ਤੈਨੂੰ ਗੁਰੂ ਨਾਨਕ ਨਾਲੋਂ ਵੱਡਾ ਕਿਹੜਾ ਜਾਪਣ ਲੱਗ ਪਿਆ? ਭਾਈ ਗੁਰਦਾਸ ਲਿਖਦੇ ਨੇ ਨਾ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਜਿਵੇਂ ਸੂਰਜ ਦੇ ਚੜ੍ਹਦਿਆਂ ਧੁੰਦ ਉੱਡਦੀ ਹੈ, ਤਾਰੇ ਲੁਕ ਜਾਂਦੇ ਨੇ, ਹਿਰਨਾਂ ਦੀ ਡਾਰ ਸ਼ੇਰ ਦੀ ਦਹਾੜ ਸੁਣ ਕੇ ਦੌੜ ਜਾਂਦੀ ਹੈ, ਤਿੱਤਰਾਂ ਦੀ ਡਾਰ ਬਾਜ ਨੂੰ ਵੇਖ ਕੇ ਦੌੜਦੀ ਹੈ। ਏਦਾਂ ਅਗਿਆਨ, ਪਾਪ, ਕੂੜ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਹੋਣ ਤੇ ਦੌੜ ਉੱਠਿਆ। ਗੁਰੂ ਨਾਨਕ ਸਾਹਿਬ ਕੋਈ ਪ੍ਰਭੂ ਦੇ ਭੇਜੇ ਹੋਏ ਰਹਿਬਰ ਨਹੀਂ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਗੁਰੂ ਨਾਨਕ ਦੇਵ ਗੋਬਿੰਦ ਰੂਪ, ਅਕਾਲ ਪੁਰਖ ਆਪ ਗੁਰੂ ਨਾਨਕ ਸਾਹਿਬ ਬਣ ਕੇ ਦੁਨੀਆ ਤੇ ਪ੍ਰਗਟ ਹੋਏ।